2011 ਵਿੱਚ ਹੈਡਲਾਈਨ ਨਿਊਜ਼ ਸੀਗੀ, ਇੱਥੇ ਖਬਰ ਲੱਗੀ ਜਦੋਂ ਇੱਥੇ ਬਹੁਤ ਵੱਡੇ ਵਾਇਲੈਂਟ ਮੌਬ ਆ ਗਏ ਸੀ ਲੰਡਨ ਦੇ ਵਿੱਚ, ਬਹੁਤ ਕੁੱਟ ਕੁਟਾਪਾ ਹੋ ਰਿਹਾ ਸੀਗਾ। ਸਾਰੇ ਗੁਰਦੁਆਰੇ ਸਾਹਮਣੇ ਪਹਿਰੇਦਾਰ ਖੜ੍ਹੇ ਸੀ ਆਪਣੇ ਸਿੰਘ ਨੌਜਵਾਨ ਉਸ ਵੇਲੇ ਗੁਰਦੁਆਰੇ ਦੀ ਪ੍ਰੋਟੈਕਸ਼ਨ ਲਈ ਵੀ ਸਾਡੇ ਗੁਰਦੁਆਰੇ ਹਮਲਾ ਨਹੀਂ ਹੋ ਸਕਦਾ। ਕਿਰਪਾਨਾਂ ਅਸੀਂ ਵੀ ਚੱਕੀਆਂ ਸਾਰਿਆਂ ਨੇ ਉਸ ਵੇਲੇ ਭਈ ਸਾਡੇ ਵਿੱਚ ਇੱਕ ਨਾ ਹੋਵੇ, ਕਿਉਂਕਿ ਸਾਡਾ ਗੁਰੂ ਘਰ ਆ। ਜਦੋਂ ਉਸ ਵੇਲੇ ਸਾਡੇ ਇੱਥੇ ਸਾਊਥ
ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੈਂ ਜਿੰਨੇ ਵੀ ਸਿੱਖ ਸਾਡੇ ਭਰਾ ਹੈਗੇ ਨੇ, ਜਿੰਨੇ ਵੀ ਸਰਦਾਰ ਹੈਗੇ ਨੇ, ਉਹਨਾਂ ਨੂੰ ਸਲਾਮ ਪੇਸ਼ ਕਰਨਾ। ਤੁਹਾਡੇ ਜਜ਼ਬੇ ਨੂੰ ਸਲਾਮ ਹੈ ਤੇ ਤੁਹਾਡੇ ਪਿਆਰ ਨੂੰ ਸਲਾਮ ਹੈ। ਜਿਸ ਤਰ੍ਹਾਂ UK ਦੇ ਅੰਦਰ ਸਿੱਖਾਂ ਨੇ, ਸਰਦਾਰਾਂ ਨੇ ਮੁਸਲਮਾਨਾਂ ਦਾ ਸਾਥ ਦਿੱਤਾ ਹੈ, ਲਹਿੰਦੇ ਪੰਜਾਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਲਾਮ ਹੈ। ਅਜ ਦੀ ਸਭ ਤੋਂ ਪਹਿਲੇ ਤੇ ਵੀਡੀਓ ਵੇਖਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਸਟਾਰਟ ਕਰਨੇ ਆਂ।
2011 ਵਿੱਚ ਹੈਡਲਾਈਨ ਨਿਊਜ਼ ਸੀਗੀ, ਇੱਥੇ ਖਬਰ ਲੱਗੀ ਜਦੋਂ ਇੱਥੇ ਬਹੁਤ ਵੱਡੇ ਵਾਇਲੈਂਟ ਮੌਬ ਆ ਗਏ ਸੀ ਲੰਡਨ ਦੇ ਵਿੱਚ, ਬਹੁਤ ਕੁੱਟ ਕੁਟਾਪਾ ਹੋ ਰਿਹਾ ਸੀਗਾ। ਸਾਰੇ ਗੁਰਦੁਆਰੇ ਸਾਹਮਣੇ ਪਹਿਰੇਦਾਰ ਖੜ੍ਹੇ ਸੀ ਆਪਣੇ ਸਿੰਘ ਨੌਜਵਾਨ ਉਸ ਵੇਲੇ ਗੁਰਦੁਆਰੇ ਦੀ ਪ੍ਰੋਟੈਕਸ਼ਨ ਲਈ ਵੀ ਸਾਡੇ ਗੁਰਦੁਆਰੇ ਹਮਲਾ ਨਹੀਂ ਹੋ ਸਕਦਾ। ਕਿਰਪਾਨਾਂ ਅਸੀਂ ਵੀ ਚੱਕੀਆਂ ਸਾਰਿਆਂ ਨੇ ਉਸ ਵੇਲੇ ਭਈ ਸਾਡੇ ਵਿੱਚ ਇੱਕ ਨਾ ਹੋਵੇ, ਕਿਉਂਕਿ ਸਾਡਾ ਗੁਰੂ ਘਰ ਆ। ਜਦੋਂ ਉਸ ਵੇਲੇ ਸਾਡੇ ਇੱਥੇ ਸਾਊਥ ਹਾਲ ਸ਼ਹਿਰ ਆ, ਬਰਮਿੰਘਮ ਸਾਰੇ ਪਾਸੇ, ਉੱਥੇ ਉਸ ਵੇਲੇ ਸਿੱਖਾਂ ਨੇ ਸਾਡੇ ਮੁਸਲਮਾਨ ਭਰਾ ਦੀ ਮਸਜਿਦ ਨਾਲ ਸੀ ਉੱਥੇ, ਦੂਰ ਨਹੀਂ ਗੁਰਦੁਆਰੇ ਤੋਂ, ਸਿੱਖਾਂ ਨੇ ਉਸ ਵੇਲੇ ਪਹਿਰਾ ਦਿੱਤਾ ਤੇ ਤੁਸੀਂ ਕਰੋ ਨਮਾਜ਼ ਆਪਣੀ ਪੜ੍ਹੋ, ਅਸੀਂ ਬਾਹਰ ਖੜ੍ਹੇ ਹਾਂ। ਇਹ 2011 ਦੀ ਗੱਲ ਆ, ਸਾਰਿਆਂ ਨੂੰ ਪਤਾ। ਇੱਥੇ 1979 ਵਿੱਚ ਸਾਊਥ ਹਾਲ ਦੇ ਵਿੱਚ ਜਿੱਥੇ ਆਪਣੇ ਬਹੁਤ ਭੈਣ ਭਰਾ ਰਹਿ ਰਹੇ ਆ, ਉੱਥੇ ਨੈਸ਼ਨਲ ਫਰੰਟ ਜਿਹੜਾ ਗਰੁੱਪ ਆ, ਜਿਹੜਾ ਬਹੁਤ ਕੱਟੜ ਗੋਰਿਆਂ ਦਾ ਗਰੁੱਪ ਆ, ਉਹ ਕਿਸੇ ਸਾਡੇ ਵਰਗ ਲਾਈਕ ਨਹੀਂ ਕਰਦੇ, ਜਿੱਦਾਂ ਅੱਜ ਕੱਲ੍ਹ ਉਹੀ ਗੱਲ ਹੈ। ਉਸ ਵੇਲੇ ਉਹਨੇ ਬਹੁਤ ਹੀ ਚਲੋ ਰੌਲਾ ਪਾਇਆ ਸਾਡੇ ਸਾਰੇ ਜਿਹੜੇ ਵੀ ਸਾਡੇ ਵਰਗੀ ਚਮੜੀ ਜਿਹਨਾਂ ਦੀ ਆ, ਵੀ ਰੰਗ ਸਾਡਾ ਮਿਲਦਾ ਨਹੀਂਗਾ। ਉੱਥੇ ਬਹੁਤ ਵੱਡੇ ਰਾਇਟਸ ਹੋਈਆਂ, ਸਾਡੀ ਉੱਥੇ ਸਾਰੀ ਕਮਿਊਨਿਟੀ ਰਲ ਮਿਲ ਕੇ ਖੜ੍ਹੇ ਹੋਏ, ਉਹਨਾਂ ਦਾ ਵਿਰੋਧ ਕੀਤਾ। ਪੁਲਿਸ ਵੀ ਉਸ ਵੇਲੇ ਨਸਲਵਾਦੀ ਸੀਗੀ, ਪੁਲਿਸ ਵੀ ਸਾਡੇ ਉੱਪਰ ਉਸ ਵੇਲੇ ਡੰਡੇ ਫੇਰਦੀ ਸਾਰਿਆਂ ਉੱਪਰ ਜਿਹੜੇ ਉੱਥੇ ਖੜ੍ਹੇ ਹੋ ਕੇ ਇਹ ਨਸਲਵਾਦੀਆਂ ਦਾ ਟਾਕਰਾ ਕਰਦੇ ਸੀਗੇ। ਇਹ ਸਾਡਾ ਇਤਿਹਾਸ ਆ ਵੀ ਜਿੱਥੇ ਵੀ ਇੱਦਾਂ ਕੋਈ ਨਸਲਵਾਦੀ ਕੋਈ ਗੱਲ ਕਰਦਾ, ਅਸੀਂ ਵੀ ਇੱਕ ਟਾਰਗੇਟ ਨਿਸ਼ਾਨਾ ਬਣ ਜਾਂਦੇ। ਜਿਹੜੇ ਤੁਹਾਨੂੰ ਕਹਿੰਦੇ ਨਹੀਂ ਨਹੀਂ ਸਿੱਖ ਨਾ ਵਿੱਚ ਆਵੋ, ਉਹ ਤਾਂ ਮੁਸਲਮਾਨ ਦੇ ਖਿਲਾਫ ਆ, ਇਹ ਬਹੁਤ ਗਲਤ ਆ, ਕਿਉਂਕਿ ਤੁਹਾਨੂੰ ਮਿਸਲੀਡ ਕਰ ਰਹੇ ਵੀ ਤੁਸੀਂ ਮੁਸਲਮਾਨ ਦੇ ਖਿਲਾਫ ਹੋ ਜਾਓ। ਸੋ ਅਸੀਂ ਨਹੀਂ ਕਹਿੰਦੇ ਵੀ ਅਸੀਂ ਜਾ ਕੇ ਇਕੱਲੇ ਪ੍ਰੋਟੈਸਟ ਕਰਦੇ ਕਿਉਂਕਿ ਉਹ ਮੁਸਲਮਾਨ ਨਿਸ਼ਾਨਾ ਕਰ ਰਹੇ ਆ। ਅਸੀਂ ਪ੍ਰੋਟੈਸਟ ਕਰਦੇ ਹਾਂ ਜਾ ਕੇ, ਅਸੀਂ ਕਹਿੰਦੇ ਹਾਂ ਕਿਉਂਕਿ ਉਹ ਵੀ ਇਨਸਾਨ ਆ। ਇਨਸਾਨੀਅਤ ਤੌਰ ਤੇ ਕਿਸੇ ਨੂੰ ਇੱਦਾਂ ਡਰ ਨਹੀਂ ਹੋਣਾ ਚਾਹੀਦਾ ਵੀ ਮੇਰੇ ਉੱਪਰ ਕੋਈ ਹਮਲਾ। ਇਹ ਇੰਗਲੈਂਡ ਆ, ਅਸੀਂ ਨਹੀਂ ਕਹਿੰਦੇ ਜਾ ਕੇ ਉੱਥੇ ਦਿਨ ਦਿਹਾੜੀ ਕਿਸੇ ਨਾਲ ਪੰਗੇ ਲਵੋ, ਪਰ ਸਾਨੂੰ ਪਤਾ ਸਾਡੀ ਕਮਿਊਨਿਟੀ ਵੀ ਟਾਰਗੇਟ ਆ। ਸਾਡੇ ਵੀ ਹੁਣ ਗੁਰਦੁਆਰੇ ਸਾਹਿਬ ਤੇ ਫੋਨ ਆਈ ਜਾਂਦੇ ਕਈ ਤੋਂ, ਕਈ ਸਾਡੇ ਨੌਜਵਾਨ ਪੋਸਟ ਵੀ ਪਾਈ ਜਾਂਦੇ, ਗੁਰਦੁਆਰੇ ਸਾਹਿਬ ਤੇ ਪਹਿਰਾ ਰੱਖੋ, ਪਹਿਰਾ ਦਿਓ, ਆ ਬਹੁਤ ਮਾੜਾ ਸਮਾਂ। ਬਿਲਕੁਲ, ਕਿਉਂਕਿ ਨਸਲਵਾਦ ਨੂੰ ਪਤਾ ਹੀ ਨਹੀਂ ਕੀ ਆ, ਇੰਨੀ ਨਫ਼ਰਤ ਚ ਅੰਨ੍ਹੇ ਫਿਰਦੇ, ਉਹ ਪਤਾ ਹੀ ਨਹੀਂ ਕੀ ਆ। ਅਸੀਂ ਨਸਲਵਾਦੀਆਂ ਦਾ ਵਿਰੋਧ ਕਰਦੇ ਕਿਉਂਕਿ ਅਸੀਂ ਵੀ ਵਿਕਟਿਮ ਬਣਦੇ ਫਿਰ ਉਹਨਾਂ ਦਾ। ਅੱਜ ਅਸੀਂ ਬਸ ਚੁੱਪ ਕਰਕੇ ਬਹਿ ਜਾਈਏ, ਪਰ ਇਹ ਨਹੀਂ ਵੀ ਅਸੀਂ ਕਹਿੰਦੇ ਵੀ ਕਿਸੇ ਦਾ ਮੁਜ਼ਾਹਰੇ ਦਾ ਕੋਈ ਹੱਕ ਨਹੀਂ ਗਾ, ਹੱਕ ਹੈਗਾ, ਪਰ ਉਹ ਢੰਗ ਹੁੰਦਾ ਇਹ ਬਸ ਭੰਨ ਤੋੜ ਕਰਨੀ, ਕਿਸੇ ਨੂੰ ਕੁੱਟ ਕੁਟਾਪਾ ਕਰਨਾ। ਇਹ ਗੱਲ ਬਹੁਤ ਵੱਧ ਰਹੀ ਆ ਵੀ ਸਾਡੀ ਜਿਹੜੀ ਕਮਿਊਨਿਟੀ UK ਵਿੱਚ ਆ, ਸਾਨੂੰ ਵੀ ਇੱਕਦਮ ਸਾਵਧਾਨ ਹੋਣਾ ਚਾਹੀਦਾ ਕਿ ਸਾਡੇ ਉੱਪਰ ਹਮਲੇ ਹੋਣੇ ਇੱਦਾਂ ਦੇ ਕਿ ਜੇ ਇੱਕ ਵਾਰੀ ਉੱਧਰ ਕਰ ਰਹੇ ਸਾਡੇ ਹੋਣੇ। ਸੋ ਸਾਡੀ ਇਹ ਬੇਨਤੀ ਆ, ਇਕੱਠੇ ਹੋਵੋ, ਇੱਕ ਦੂਜੇ ਦੀ ਤੁਸੀਂ ਸਾਥ ਦੇਵੋ, ਜਿੱਦਾਂ ਪਹਿਲਾਂ ਵੀ ਦਿੱਤਾ, ਕਿੰਨੇ ਤੁਹਾਨੂੰ ਐਗਜ਼ਾਮਪਲ ਦਿੱਤੇ ਆ। ਇਕੱਠੇ ਹੋ ਕੇ ਇਹ ਜਿਹੜਾ ਮਾੜਾ ਸਮਾਂ ਅਸੀਂ ਨਿਭਾਈਏ ਤੇ ਆਪਣੇ ਜਿਹੜੇ ਪਰਿਵਾਰ ਆ, ਆਪਣੇ ਜਿਹੜੇ ਰਿਸ਼ਤੇਦਾਰ ਆ, ਆਪਣੀ ਜਿਹੜੀ ਕਮਿਊਨਿਟੀ ਆ, ਉਹ ਸੇਫ ਰਵੇ।
ਹਾਂਜੀ, ਰਵੀ ਸਿੰਘ ਜੀ ਖਾਲਸਾ ਸਾਹਿਬ ਇਹ ਗੱਲ ਕਰ ਰਹੇ ਨੇ ਕਿ ਜਦੋਂ ਮੁਸਲਮਾਨਾਂ ਤੇ ਮੁਸ਼ਕਲ ਕੋਈ ਵਕਤ ਆਇਆ ਜਾਂ ਮੁਸਲਮਾਨਾਂ ਤੇ ਅੰਗਰੇਜ਼ਾਂ ਨੇ ਜ਼ੁਲਮ ਕੀਤਾ ਹੈ, ਜ਼ਿਆਦਤੀ ਕੀਤੀ ਹੈ, ਤੇ ਸਰਦਾਰ ਸਿੱਖਾਂ ਨੇ ਉਹਨਾਂ ਦਾ ਮੁਕਾਬਲਾ ਕੀਤਾ ਹੈ ਤੇ ਮੁਸਲਮਾਨਾਂ ਦਾ ਸਾਥ ਦਿੱਤਾ ਹੈ। ਇਹ ਬਹੁਤ ਵੱਡੀ ਗੱਲ ਹੈ। ਤੇ ਇਹ ਜਦੋਂ ਚੀਜ਼ਾਂ ਅਸੀਂ ਵੇਖਦੇ ਹਾਂ ਨਾ, ਤੇ ਦਿਲੀ ਖੁਸ਼ੀ ਹੁੰਦੀ ਹੈ ਕਿ ਦੂਸਰੇ ਮੁਲਕ 'ਚ ਜਾ ਕੇ ਜਿਹੜੇ ਸਰਦਾਰ ਹੈਗੇ ਨੇ, ਜਿਹੜੇ ਸਿੱਖ ਹੈਗੇ ਨੇ, ਮੁਸਲਮਾਨਾਂ ਦੇ ਨਾਲ ਖੜੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਪਹਿਲੋਂ ਵੀ ਹਮਲਾ ਇਹਨਾਂ ਤੇ, ਮੁਸਲਮਾਨਾਂ ਤੇ ਹਮਲਾ ਕੀਤਾ ਗਿਆ ਜਾਂ ਸਿੱਖਾਂ ਤੇ ਜਦੋਂ ਕੋਈ ਹਮਲਾ ਹੁੰਦਾ ਹੈ, ਤੇ ਸਾਨੂੰ ਚਾਹੀਦਾ ਹੈ ਅਸੀਂ ਮਿਲ ਕੇ, ਮੁਸਲਮਾਨ ਤੇ ਸਿੱਖ ਜਿਹੜੇ ਨੇ, ਉਹ ਮਿਲ ਕੇ ਅੰਗਰੇਜ਼ਾਂ ਨੂੰ ਮੂੰਹ ਤੋੜ ਜਵਾਬ ਦਈਏ ਕਿ ਅਗਲੀ ਵਾਰ ਉਹ ਹਜ਼ਾਰ ਵਾਰ ਸੋਚਣ ਕੋਈ ਵੀ ਇੰਜ ਦੀ ਚੀਜ਼ ਕਰਨ ਦੇ ਜਿਹੜੀ ਬਰਦਾਸ਼ਤ ਤੋਂ ਬਾਹਰ ਹੋਵੇ। ਤੇ ਇਹ ਸਰਦਾਰਾਂ ਨੂੰ ਸਲਾਮ ਹੈ ਲਹਿੰਦੇ ਪੰਜਾਬ ਵੱਲੋਂ ਕਿ ਜਿਨ੍ਹਾਂ ਨੇ ਜੁਰਤਮੰਦੀ ਦਾ ਮੁਜ਼ਾਹਰਾ ਕੀਤਾ ਸੀ। ਕਿਉਂ ਕਹਿੰਦੇ ਆ, ਜਿਹੜੇ ਸਿੱਖ ਹੈਗੇ ਨੇ ਉਹ ਬਹਾਦਰ ਨੇ, ਸਰਦਾਰ ਜਿਹੜੇ ਹੈਗੇ ਨੇ ਉਹ ਬਹਾਦਰ ਨੇ ਤੇ ਹਰ ਟਾਈਮ ਤੇ ਮੁਸਲਮਾਨਾਂ ਦੇ ਨਾਲ ਖੜੇ ਨੇ, ਜਿਹੜਾ ਵੀ ਵਕਤ ਆਏ। ਇਹ ਜਿਹੜੇ ਅੰਗਰੇਜ਼ ਨਸਲਵਾਦੀ ਲੋਕ ਨੇ, ਉਹਨਾਂ ਨੇ ਇਸ ਟਾਈਮ ਤੇ ਵੀ ਮੁਸਲਮਾਨਾਂ ਦੇ ਉੱਤੇ UK ਦੇ ਅੰਦਰ ਜੋ ਕੁਝ ਹੋ ਰਿਹਾ ਉਹ ਸਾਡੇ ਸਾਹਮਣੇ ਵੇ। ਤੇ ਸਾਡਾ ਸਾਥ ਕਿਹਨੇ ਦਿੱਤਾ ਹੈ? ਸਿਰਫ ਸਿੱਖਾਂ ਨੇ ਦਿੱਤਾ। ਤੇ ਜਿੰਨੇ ਵੀ ਸਿੱਖ ਹੈਗੇ ਨੇ, ਜਿੰਨੇ ਵੀ ਸਰਦਾਰ ਹੈਗੇ ਨੇ, ਜਿਨ੍ਹਾਂ ਨੇ ਉਂਜ ਵੀ ਸਾਥ ਦਿੱਤਾ ਹੈ ਤੇ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਸਾਥ ਦਿੱਤਾ, ਸਾਰਿਆਂ ਨੂੰ ਸਲਾਮ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਕੋਈ ਤੁਹਾਡੀ ਹਮਾਇਤ ਦੇ ਵਿੱਚ ਗੱਲ ਵੀ ਕਰ ਦੇਵੇ। ਤੇ ਇਹ ਸਿੱਖਾਂ ਦਾ ਪਿਆਰ ਹੀ ਹੈਗਾ ਕਿ ਜਿਹੜਾ ਇਸ ਟਾਈਮ ਤੇ ਲਈ ਜਾ ਰਿਹਾ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਉਮੀਦ ਕਰਨੇ ਹਾਂ ਕਿ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇਗੀ। ਕਮੈਂਟਸ ਕਰਕੇ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿੰਜ ਦੀ ਲੱਗੀ। ਬਾਕੀ ਮਿਲਨੇ ਆਂ ਕਿਸੇ ਨੈਕਸਟ ਵੀਡੀਓ ਦੇ ਅੰਦਰ।